ਲਓ ਜੀ, ਚਿੱਠੀਆਂ ਵੀ ਲਿਆਓ। ਲਓ ਜੀ, ਜਿੰਨੀਆਂ ਜੁੜੀਆਂ ਕੋਈ ਗੱਲ।
ਜਿੰਨੀਆਂ ਹੋਣੀਆਂ ਜਿੰਨੀਆਂ ਵੀ। ਗੱਲ ਸੁਣ, ਉਹ ਨਾਰੇ ਲਵਾ ਲਈਏ ਪਹਿਲੋਂ। ਹੈਪੀ, ਇੱਕ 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 ਜੀ ਕਰ ਲਾਂਗੇ ਸਾਰਾ ਜੁਗਾੜ। ਪ੍ਰਧਾਨ ਜੀ, ਚਲੋ ਕਰੀਏ ਸ਼ੁਰੂ।
ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਦੀਆਂ ਜ਼ਮੀਨਾਂ 'ਚ ਜੋਰਾ ਜਰਬੀ ਖੱਡਾ ਲਾਉਣ ਵਾਲੀਆਂ ਸਰਕਾਰਾਂ ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੀਆਂ ਜ਼ਮੀਨਾਂ 'ਚ ਖੱਡਾ ਚਲਾਉਣ ਵਾਲੀਆਂ ਸਰਕਾਰਾਂ ਦੇ ਠੇਕੇਦਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਨਾਲ ਧੱਕੇਸ਼ਾਹੀਆਂ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੀਆਂ ਪੈਲੀਆਂ 'ਚ ਜੋਰਾ ਜਰਬੀ ਖੱਡਾ ਨਹੀਂ ਲੱਗਣ ਦਿਆਂਗੇ। ਸਾਡੀਆਂ ਸੜਕਾਂ ਤੋੜਨ ਵਾਲਾ ਠੇਕੇਦਾਰ ਤੇ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਨੂੰ ਪਰੇਸ਼ਾਨ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਹਾਂਜੀ ਪ੍ਰਧਾਨ ਜੀ, ਅੱਜ ਪਹੁੰਚੇ ਹੋ ਇੱਥੇ ਦੀ ਖੱਡ ਲੱਗਣ ਦੀ, ਕੀ ਕਹਿਣਾ ਤੁਹਾਡਾ?
ਇਹ ਜੀ ਪਹਿਲਾਂ ਮੈਂ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੋਹਣ ਸਿੰਘ ਜੀ, ਬਲਾਕ ਪ੍ਰਧਾਨ ਏਕਤਾ ਉਗਰਾਹਾਂ ਯੂਨੀਅਨ ਦਾ। ਤੇ ਇਹ ਜਿਹੜੀ ਖੱਡ ਲੱਗਣ ਡਈ ਹੈ ਜੀ, ਇਹ ਉਹ ਸਿੰਘ ਇਹ ਠੇਕੇਦਾਰ ਮੇਰੇ ਕੋਲ ਵੀ ਗਿਆ ਸੀ ਵੀ ਅਸੀਂ ਠ- ਖੱਡ ਲਾਉਣੀ ਆ ਤੇ ਸਾਨੂੰ ਰੋਕਿਓ ਨਾ। ਮੈਂ ਉਹਨਾਂ ਨੂੰ ਸਾਫ਼ ਲਫ਼ਜ਼ਾਂ ਨਾਲ ਦੱਸ ਦਿੱਤਾ ਵੀ ਜੇ ਉੱਥੋਂ ਦੇ ਤੁਹਾਡੇ ਨਾਲ ਲੋਕ ਸਹਿਮਤ ਆ, ਜੇ ਉੱਥੋਂ ਦੀ ਕਿਸੇ ਦੀ ਜ਼ਮੀਨ ਨਹੀਂ ਖਰਾਬ ਹੁੰਦੀ, ਕਿਸੇ ਨੂੰ ਤੰਗੀ ਚੀਜ਼ ਨਹੀਂ ਹੁੰਦੀ ਤੇ ਲਾ ਲਓ, ਸਾਨੂੰ ਕੋਈ ਇਤਰਾਜ਼ ਨਹੀਂ। ਤੇ ਜੇ ਉੱਥੇ ਲੋਕਾਂ ਦੀਆਂ ਪੈਲੀਆਂ ਢਹਿੰਦੀਆਂ ਤੇ ਲੋਕ ਉੱਥੋਂ ਦੇ ਜਿਹੜੇ ਆ ਉਹ ਤੁਹਾਡੇ ਬਰਖਲਾਫ ਉੱਠ ਪੈਣ ਵੀ ਅਸੀਂ ਨਹੀਂ ਲੱਗਣ ਦੇਣੀ, ਸਾਨੂੰ ਆ ਤੰਗੀ ਪਰੇਸ਼ਾਨੀਆਂ, ਤੇ ਫੇਰ ਸਾਡਾ ਕੋਈ ਤੁਹਾਡੇ ਨਾਲ ਸਮਝੌਤਾ ਨਹੀਂਗਾ। ਤੇ ਉਹਨਾਂ ਦੇ ਇਹਦੇ ਬਾਵਜੂਦ ਵੀ ਜਿਹੜਾ ਉਹ ਇੱਥੇ ਲਿਆ ਕੇ ਕੋਈ ਗੱਲ ਨਹੀਂ ਉਹਨਾਂ ਨਾਲ ਕੀਤੀ ਤੇ ਲਿਆ ਕੇ ਜਿਹੜਾ ਉਹ ਜੇਸੀਬੀ ਲਿਆ ਕੇ ਰਾਹ ਲਾਪੇ ਬਣਾਉਣ। ਜਦੋਂ ਇੱਥੇ ਆਏ ਆ ਜੀ ਮੌਕੇ ਤੇ, ਕੱਲ੍ਹ ਵੀ ਉਹਨਾਂ ਨੂੰ ਆਖਿਆ ਵੀ ਪਹਿਲਾਂ ਉਹਨਾਂ ਲੋਕਾਂ ਦੇ ਨਾਲ ਸਹਿਮਤੀ ਕਰੋ, ਉਹਨਾਂ ਕੋਈ ਸਹਿਮਤੀ ਨਹੀਂ ਕੀਤੀ। ਪਤਾ ਨਹੀਂ ਕਿੱਥੇ ਕਿਹਦੀ ਪਾਵਰ ਆ ਜੀ ਇਹ ਬਲ ਦਾ, ਤੇ ਉਹਨਾਂ ਨੂੰ ਪਤਾ ਹੋਊਗਾ। ਅੱਜ ਦੇਖਿਆ ਤੇ ਇੱਥੇ ਜੇਸੀਬੀ ਚੱਲਣ ਡਈ ਆ ਤੇ ਦਰਿਆ ਤੁਹਾਨੂੰ ਇੱਥੋਂ ਦੀਦਾ ਵੀ ਵੱਧ ਤੋਂ ਵੱਧ ਬੰਨ ਤੋਂ ਜਿਹੜਾ ਉਹ ਕਿੱਲਾ ਇੱਕ ਦੂਰ ਆ, ਗਾੜਲੇ ਬੰਨੇ ਅਸਲੋਂ ਨਾਲ ਲੱਗਾ ਵਾ। ਉਹਨਾਂ ਨੇ ਇਹ ਪਾਰੋਂ ਪੁੱਟਣੀ ਆ। ਹੁਣ ਜੇ ਪਾਰੋਂ ਪੁੱਟਣੀ, ਜੋ ਇਹ ਸਾਰੇ ਲੋਕਾਂ ਦੇ ਪਬਲਿਕ ਵੀ ਕੱਢ ਵੀ ਪਾਰ ਨੂੰ ਲੈਣ, ਉਹ ਪਾਰੇ ਪਾਰ ਪਾਰ ਜੋ ਉਧਰ ਫਿਰੋਜ਼ਪੁਰ ਵੱਲੋਂ ਲੈ ਕੇ ਤੇ ਉਧਰ ਕੱਢੀ ਜਾਣਾ, ਉਹ ਜ਼ਮੀਨਾਂ ਦੇ ਹੀ ਪਾਰੋਂ ਪੁੱਟਣੀ ਤੇ ਕੱਢਣੀ ਐ ਇਹਨੂੰ ਆ। ਹੁਣ ਇਹਨਾਂ ਲੋਕਾਂ ਦੇ ਵਿਚਾਰ ਇਹ ਆ ਵੀ ਜੇ ਆਹ ਸੜਕਾਂ ਦੇ ਉੱਤੇ ਤੁਸੀਂ ਲੰਘ ਕੇ, ਛੋਟੀ ਗੱਡੀ ਜਿਹੜੀ ਇਹਦੇ ਉੱਤੇ ਉਹਦੀ ਮਾਰ ਕੇ ਲੰਘਦੀ ਹੈ ਜੀ। ਲੋਕਾਂ ਦੀਆਂ ਪੈਲੀਆਂ 'ਚ ਬੰਨ੍ਹ ਆ ਜੀ, ਇਹਦਾ ਕਿਸੇ ਨੂੰ ਪੈਸੇ ਨਹੀਂ ਮਿਲੇ, ਲੋਕਾਂ ਦੀਆਂ ਪੈਲੀਆਂ 'ਚ ਸੜਕ ਆ। ਹੁਣ ਇੱਥੇ ਜੇ ਉਹ ਵੱਡਾ ਘੋੜਾ ਲੱਦਿਆ ਤੁਰਿਆ ਜਾਂਦਾ ਤੇ ਲਾਗ ਤੇ ਕੋਈ ਲੰਘ ਨਹੀਂ ਸਕਦਾ। ਸੜਕਾਂ ਦੇ ਸਾਡੀਆਂ ਟੁੱਟਣੀਆਂ ਵਾ, ਪੈਲੀ ਸਾਡੀ ਢਹਿਣੀ ਆ, ਸਾਡਾ ਨੁਕਸਾਨ ਹੋਣਾ, ਜੋ ਨੁਕਸਾਨ ਹੁੰਦਾ ਗੌਰਮੈਂਟ ਤੇ ਉਹਦੇ ਦਿੰਦੀ ਕੱਖ ਨਹੀਂ ਗੀ। ਇਸ ਕਰਕੇ ਇਹਨਾਂ ਸਾਰਿਆਂ ਨੇ ਮੰਗ ਕੀਤੀ ਆ ਵੀ ਆਪਣੇ ਨਾਲ ਜਿਹੜੀ ਉਹ ਜਥੇਬੰਦੀ ਵੱਲੋਂ ਮਦਦ ਮੰਗੀ ਆ ਤੇ ਸਾਡੇ ਸਰਦਾਰ ਦੀਪ ਸੋਹਣੀ ਵੀ, ਸਾਰੇ ਜਿੰਨੇ ਵੀ ਬੰਦੇ ਹੈਗੇ ਸਾਰੇ ਇਹਨਾਂ ਨੇ ਸਾਨੂੰ ਸੁਨੇਹਾ ਭੇਜਿਆ। ਹੁਣ ਅਸੀਂ ਇੱਥੋਂ ਆ ਕੇ ਜੇਸੀਬੀ ਜਿਹੜੀ ਉਹਨਾਂ ਦੀ ਕੱਢੀ ਹੈ ਜੀ।
ਇਹ ਪਿਛਲੀ ਵੀ ਇੱਕ ਸਾਲ ਤੋਂ ਜਿਹੜੀ ਖੱਡ ਚੱਲਣ ਲੱਗੀ, ਇੱਥੇ ਫੇਰ ਬੰਦ ਕਰਤੀ ਕਿਸਾਨਾਂ ਨੇ।
ਇਹ ਧੱਕੇਸ਼ਾਹੀ ਕਰਦੇ ਆ, ਜਦੋਂ ਕਿਸਾਨ ਆਉਂਦੇ ਆ ਉਦੋਂ ਤਾਂ ਇਹ ਰੋਕ ਦਿੰਦੇ ਆ, ਪਰ ਗੱਲ ਤੇ ਇਹ ਆ ਵੀ ਹੋਣੀ ਨਹੀਂ ਚਾਹੀਦੀ। ਜਿੰਨਾ ਚਿਰ ਕੋਈ ਸਹਿਮਤੀ ਨਹੀਂ, ਓਨਾ ਚਿਰ ਇਸ ਤਰ੍ਹਾਂ ਧੱਕੇਸ਼ਾਹੀ ਨਹੀਂ ਕਰਨੀ ਚਾਹੀਦੀ। ਮੈਂ ਤਾਂ ਸਰਕਾਰਾਂ ਨੂੰ ਬੇਨਤੀ ਕਰੂੰਗਾ ਵੀ ਇਹਨਾਂ ਦੀਆਂ ਵੋਟਾਂ ਲੈ ਕੇ ਤੁਸੀਂ ਮੰਤਰੀ ਬਣਦੇ, ਸਰਕਾਰਾਂ ਬਣਾਉਂਦੇ ਜੀ, ਤੇ ਇੱਕ ਪੈਸਾ ਹੀ ਤੁਹਾਂ ਮੁੱਖ ਰੱਖ ਲਿਆ ਵਾ। ਸਰਕਾਰ ਦੇ ਵਿੱਚ ਪੈਸਾ ਬਹੁਤ ਹੁੰਦਾ, ਹੋਰ ਥਾਂ ਤੋਂ ਵੀ ਲੈ ਸਕਦੇ, ਜ਼ਰੂਰ ਠੇਕੇਦਾਰਾਂ ਤੋਂ ਲੈਣਾ ਵਾ, ਪਰ ਠੇਕੇਦਾਰ ਤੇ ਸਰਕਾਰਾਂ ਦੇ ਰਲ ਕੇ ਧੱਕੇ ਕਰਦੇ ਆ, ਲੋਕ ਤੇ ਲੋਕ ਉਹਨਾਂ ਦੇ ਬਰਖਲਾਫ ਹੁੰਦੇ ਆ। ਇਹਨਾਂ ਗਰੀਬਾਂ ਦੇ ਸਾਨੂੰ ਨਾਲ ਖਲੋਣਾ ਪੈਣਾ ਕਿ ਖਲੋਵਾਂਗੇ, ਮੋਢੇ ਨਾਲ ਮੋਢਾ ਜੋੜ ਕੇ ਖਲੋਵਾਂਗੇ। ਕਿਸੇ ਦੀ ਧੱਕੇਸ਼ਾਹੀ ਦੇ ਨਮ- ਜ਼ਮੀਨ ਦੀ ਜਾਂ ਢਾਏ ਢਹਿੰਦੀ ਹੈ ਜਾਂ ਕੁਛ ਹੁੰਦੀ, ਉਹਦੇ ਤੇ ਅਸੀਂ ਇਹ ਬਰਦਾਸ਼ਤ ਨਹੀਂ ਕਰਾਂਗੇ। ਨਹੀਂ, ਇੱਕ ਲਾਗੇ ਬੰਨੇ ਵਾਲੇ ਤੇ ਬੋਲੋ ਯਾਰ, ਸਾਡੀ ਨਾਲ ਜ਼ਮੀਨ ਤੇ।
ਇਹ ਜਿਹੜੀ ਖੱਡ ਆ, ਇਹ ਇੱਕ ਸਾਲ ਤੋਂ ਚੱਲਦੀ ਹੈ ਕਿ ਲਗਾਤਾਰ ਕਰਵਾਉਣ ਲੱਗੇ ਸੀ। ਪਹਿਲਾਂ ਵੀ ਦੋ ਵਾਰਾਂ ਤਿੰਨ ਵਾਰਾਂ ਬੰਦ ਕੀਤੀ ਆ। ਹੁਣ ਅੱਜ ਵੀ ਇੱਕ ਪਰਸੋਂ ਦੇ ਡੇ ਇੱਥੇ ਡਏ ਆ ਮਿੱਟੀ ਪਾਉਣ, ਤੇ ਕਿਸੇ ਨੂੰ ਪੁੱਛਿਆ ਨਹੀਂ ਵੀ ਇਹ ਕਿੱਧਰ ਨੂੰ ਖੱਡ ਜਾਣੀ, ਕਿੱਧਰ ਨੂੰ। ਆਂਦੇ ਫਿਰੋਜ਼ਪੁਰ ਵਾਲੇ ਬੰਨੇ ਪੁੱਟਣੀ ਆ ਜਾਂ ਫਿਰੋਜ਼ਪੁਰ ਵਾਲੇ ਬੰਨੇ ਚੱਲਣੀ ਆ, ਤੇ ਫਿਰ ਫਿਰੋਜ਼ਪੁਰ ਵਾਲ ਨੂੰ ਆਪਣੇ ਟਰਾਲੇ ਤੇ ਸੰਦ ਕੱਢਣਾ, ਇੱਧਰ ਨੂੰ ਸੰਦ ਤਰਨ ਤਾਰਨ ਬਣੇ ਗਏ ਜ਼ਿਲ੍ਹੇ 'ਚ ਕੱਢਣ ਦਾ ਕੰਮ ਕੋਈ ਨਹੀਂਗਾ। ਅਸੀਂ ਤੇ ਇਹੋ ਮੰਗ ਕਰਦੇ ਵੀ ਜਾਂ ਤੇ ਦੂਜਾ ਵੀ ਜਾਂ ਸਾਡੇ ਨਾਲ ਬਹਿ ਕੇ ਗੱਲ ਕਰਨ ਵੀ ਕਿੱਥੋਂ ਪੁੱਟਣੀ, ਕੀ ਕਰਨਾ। ਉਦੋਂ ਬਾਅਦ ਚ ਫਿਰ ਇਹਨਾਂ ਦਾ ਵੀ ਅੱਜ ਸਮਝੌਤਾ ਹੈ ਕਿ ਵੀ ਇਹੋ ਹੀ ਗੱਲ ਕਰਾਂਗੇ ਵੀ ਕੀ ਖੱਡ ਚਲਾਉਣੀ ਕਿ ਨਹੀਂ ਚਲਾਉਣੀ, ਵੀ ਨਾ ਵੀ ਲੋਕ ਨਹੀਂ ਕੋਈ ਬੰਨ ਅੱਗੇ ਉਹ ਪਿੱਛੋਂ ਟੁੱਟਾ, ਫਸਲਾਂ ਅੱਗੇ ਲੋਕਾਂ ਦੀਆਂ ਮਰ ਗਈਆਂ, ਬੁਰੀ ਹਾਲਤ ਹੋ ਗਈ ਆ। ਤੇ ਅਸੀਂ ਤੇ ਇਹੋ ਆਂਹਦੇ ਆ ਵੀ ਖੱਡ ਨਾ ਇੱਥੇ ਲੱਗੇ ਤੇ ਉਹ 'ਚ ਸਾਨੂੰ ਫਾਇਦਾ, ਖੱਡ ਲੱਗਣ 'ਚ ਨਹੀਂ ਸਾਨੂੰ ਫਾਇਦਾ ਕੋਈ ਨਾ
ਨਾ ਲੱਗਣ ਦੇਣੀ ਆ।
ਨਾ ਲੱਗਣ ਦੇਣੀ ਆ।
ਲੱਗਣ ਦੇਣੀ ਆ, ਇਹ ਖੱਡ ਨਹੀਂ ਲੱਗਣ ਦੇਣੀ। ਨੁਕਸਾਨ ਬਹੁਤ ਜ਼ਿਆਦਾ ਵਾ, ਸਾਰੇ ਪਿੰਡ ਦਾ ਨੁਕਸਾਨ ਆ ਤੇ ਨਹੀਂ ਲੱਗਣੀ ਚਾਹੀਦੀ ਖੱਡ।
ਸਾਰੇ ਪਿੰਡ ਦਾ ਨਹੀਂ, ਦਸਾਂ ਪਿੰਡਾਂ ਦਾ ਨੁਕਸਾਨ, ਦਸਾਂ ਪਿੰਡਾਂ ਦਾ।
ਇਲਾਕੇ ਦਾ ਨੁਕਸਾਨ ਹੈ ਸਾਰਾ।
ਹਾਂ, ਇੱਕ ਦਾ ਨੁਕਸਾਨ ਨਹੀਂਗਾ, ਦਸਾਂ ਪਿੰਡਾਂ ਦਾ ਨੁਕਸਾਨ ਆ।
ਇਹ ਇਲਾਕੇ ਦਾ ਨੁਕਸਾਨ ਹੈ,
ਹਾਂ।
ਠੀਕ ਹੈ, ਬੋਲੋ
ਨਹੀਂ ਲੱਗ।
ਹਾਂਜੀ ਪ੍ਰਧਾਨ ਜੀ, ਅੱਜ ਤੁਸੀਂ ਆ ਬੰਨ ਦੇ ਉੱਪਰ ਸਭਰਾਵਾਂ ਦੇ ਨਜ਼ਦੀਕ ਪਹੁੰਚੇ ਜੇ ਤੇ ਕਿਸ ਸੰਬੰਧ 'ਚ ਪਹੁੰਚੇ ਤੇ ਕਿਹੜੀ ਜਥੇਬੰਦੀ ਵੱਲੋਂ ਹੈ ਜੇ ਦੱਸਿਓ ਜਿਹੜਾ।
ਸਭ ਤੋਂ ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਮੁੱਚੀਆਂ ਜਿਹੜੀਆਂ ਬਾਈਕਾਂ ਨਾਲ ਬਿੰਨੀਆਂ ਉਠਾੜਦੀਆਂ ਉਹਨਾਂ ਕਿਸਾਨਾਂ ਵੱਲੋਂ, ਜੋ ਕਿ ਪਿਛਲੇ ਸਾਲ ਪਾਣੀ ਆਉਣ ਕਰਕੇ, ਹੜ੍ਹ ਦੇ ਕਰਕੇ ਸਾਡੇ ਸਾਰੀ ਫਸਲ ਮਾਰੀ ਗਈ।
ਹਾਂਜੀ। ਹਾਂਜੀ।
ਉਹ ਸਿਆਣਿਆਂ ਦੇ ਵੀ ਅੱਗ ਦੀ ਡਰੀ ਟਟਹਿਣੇ ਤੋਂ ਡਰਦੀ ਆ।
ਜੀ।
ਸਾਨੂੰ ਉਹੀ ਡਰ ਆ ਵੀ ਜਿੱਦਾਂ ਹੁਣ ਇੱਥੇ ਰੇਤ ਵਾਲਾ ਖੱਡਾ ਲੱਗਣ ਜਾ ਰਿਹਾ, ਸਮੁੱਚੇ ਕਿਸਾਨ ਨਾਲ ਜਥੇਬੰਦੀਆਂ ਸਾਰੇ ਸਹਿਯੋਗ ਦੇ ਨਾਲ ਅੱਜ ਇਹ ਜਿਹੜਾ ਡੱਕਿਆ ਜਾ ਰਿਹਾ ਵਾ, ਜੋ ਇੱਥੇ ਮਿੱਟੀ ਪਾ ਕੇ ਵੇਖੋ ਰੰਪ ਬਣਾਉਂਦਾ ਆ, ਇਹ ਨਹੀਂ ਬਣਾਇਆ ਦਿੱਤਾ ਜਾਊਗਾ, ਨਾ ਇੱਥੇ ਖੱਡਾ ਲੱਗਣ ਦੇਵਾਂਗੇ।
ਹਾਂਜੀ। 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 ਹਾਂਜੀ ਹਾਂਜੀ। ਜੀ।
ਜੋ ਵੀ ਸੰਘਰਸ਼ ਕਰਨਾ ਪਊ ਕਰਾਂਗੇ।
ਜੀ।
ਸਾਰੇ ਜਥੇਬੰਦੀਆਂ ਦੇ ਸਹਿਯੋਗ ਨਾਲ ਇਹ ਜੋ ਉਪਰਾਲਾ ਵਿੱਢਿਆ ਗਿਆ ਹੈ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਜੀ, ਧੰਨਵਾਦ ਪ੍ਰਧਾਨ ਜੀ, ਬਹੁਤ ਬਹੁਤ ਮਿਹਰਬਾਨੀ, ਧੰਨਵਾਦ।
ਕੋਈ ਨਹੀਂ, ਰੱਖ ਲਓ, ਲੋੜ ਪਈ ਤੇ ਲਾ ਲਾਂਗੇ।
ਐਸੇ ਤੋਂ ਆਇਆ ਫੋਨ ਆਦਾ, ਕਿੱਥੇ ਲਾ ਲਿਆ ਧਰਨਾ? ਮੈਂ ਦੱਸਿਆ ਉਹਨੂੰ, ਮੈਨੂੰ ਉਹਦਾ ਠੋਕ ਕੇ ਰੱਖੋ ਬੁਲਾ ਤਗੜੇ ਵੇ। ਮੈਂ ਕਿਹਾ ਆਹੋ, ਤੈਨੂੰ ਮੈਂ ਕਿਹਾ ਚਾਹ ਚੂਹ ਪਿਉਣੇ ਇੱਥੇ ਬਣਾਉਣੇ ਚਾਹ ਚੂਹ ਲਾਚੀ ਵਾਲੀ ਬੜਾ ਸਿਆ।